ਸਾਡਾ ਅੱਜ ਦਾ ਜਿਹੜਾ ਲੈਕਚਰ ਹੈ ਜੀ, ਉਹ ਸਟੇਟ ਗਵਰਨਮੈਂਟ ਦੇ ਵਿੱਚ ਰਾਜਪਾਲ ਦੇ ਨਾਲ ਸੰਬੰਧਿਤ ਹੈ। ਤਾਂ ਰਾਜ ਦੀ ਕਾਰਜਪਾਲਿਕਾ ਨੂੰ ਅਸੀਂ ਸਟੱਡੀ ਕਰਾਂਗੇ, ਐਗਜ਼ੀਕਿਊਟਿਵ ਨੂੰ। ਤੇ ਐਗਜ਼ੀਕਿਊਟਿਵ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਰਾਜਪਾਲ ਬਾਰੇ ਸਟੱਡੀ ਕਰਨੀ ਹੈ ਜੀ, ਗਵਰਨਰ, ਫਿਰ ਉਸ ਤੋਂ ਬਾਅਦ ਚੀਫ ਮਿਨਿਸਟਰ, ਫਿਰ ਉਸ ਤੋਂ ਬਾਅਦ ਕਾਉਂਸਲ ਆਫ ਮਿਨਿਸਟਰਸ ਤੇ ਲਾਸਟ ਦੇ ਵਿੱਚ ਸਾਡਾ ਜਿਹੜਾ ਟੌਪਿਕ ਰਹੂਗਾ ਉਹ ਰਹੂਗਾ ਜੀ ਐਡਵੋਕੇਟ ਜਨਰਲ ਦਾ, ਜਿਹਨੂੰ ਮਹਾਧਿਵਕਤਾ ਕਿਹਾ ਜਾਂਦਾ। ਇਹ ਚਾਰ ਚੀਜ਼ਾਂ ਜਿਹੜੀਆਂ ਰਹਿਣਗੀਆਂ, ਇਹ ਰਾਜ ਦੀ ਕਾਰਜਪਾਲਿਕਾ ਦੇ ਨਾਲ ਸੰਬੰਧਿਤ ਹੈ। ਜਿਹੜੇ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਆ, ਉਹਨਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਕੋਸ਼ਿਸ਼ ਕਰਿਓ ਕਿ ਦੁਬਾਰਾ ਵੀ ਤੁਸੀਂ ਇਹ ਲੈਕਚਰ ਜਿਹੜੇ ਅਪਲੋਡ ਹੋ ਚੁੱਕੇ ਆ, ਉਹਨਾਂ ਨੂੰ ਦੇਖ ਸਕਦੇ ਹੋ। ਤੇ ਇੱਕ ਕੋਸ਼ਿਸ਼ ਇਹ ਵੀ ਕਰ ਸਕਦੇ ਹੋ ਕਿ ਜਿਹੜਾ ਲੈਕਚਰ ਤੁਹਾਨੂੰ ਮਿਲ ਰਿਹਾ, ਚਾਹੇ ਕਿਸੇ ਵੀ ਸਬਜੈਕਟ ਦਾ, ਉਹਦੇ ਖੁਦ ਦੇ ਨੋਟਸ ਪ੍ਰਪੇਅਰ ਕਰੋਗੇ ਤਾਂ ਤੁਹਾਡੇ ਲਈ ਬਹੁਤ ਵਧੀਆ ਰਹੇਗਾ। ਚੀਜ਼ਾਂ ਬਹੁਤ ਲੰਬੇ ਸਮੇਂ ਤੱਕ ਤੁਹਾਨੂੰ ਯਾਦ ਰਹਿਣਗੀਆਂ। ਰਾਜ ਸਰਕਾਰ ਆਰਟੀਕਲ 152 ਤੋਂ ਲੈ ਕੇ 237 ਤੱਕ ਪਾਰਟ 6 ਦੇ ਵਿੱਚ। ਪਹਿਲਾਂ ਆਪਾਂ ਇਹਦੀ ਬੈਕਗ੍ਰਾਉਂਡ ਦੀ ਗੱਲ ਕਰਦੇ ਹਾਂ। ਬੈਕਗ੍ਰਾਉਂਡ ਦੇ ਵਿੱਚ ਦੇਖੋ, ਜਦੋਂ ਗਵਰਨਰ ਅੰਡਰ ਬ੍ਰਿਟਿਸ਼ ਸੀਗੇ, ਉਦੋਂ ਕਿਹੜੇ-ਕਿਹੜੇ ਗਵਰਨਰ ਬਣਦੇ ਰਹੇ ਆ। ਰਾਬਰਟ ਕਲਾਈਵ ਪਲਾਸੀ ਦੀ ਲੜਾਈ ਜਿੱਤ ਕੇ 1758 ਦੇ ਵਿੱਚ ਬਣਦਾ। ਤਾਂ 23 ਜੂਨ 1757 ਨੂੰ ਪਲਾਸੀ ਦੀ ਬੈਟਲ ਹੁੰਦੀ ਹੈ, ਅੰਗਰੇਜ਼ਾਂ ਦੁਆਰਾ ਇਹ ਲੜਾਈ ਜਿੱਤੀ ਜਾਂਦੀ ਹੈ ਤੇ ਉਸ ਸਮੇਂ ਅੰਗਰੇਜ਼ਾਂ ਦੁਆਰਾ ਰਾਬਰਟ ਕਲਾਈਵ ਨੂੰ ਬੰਗਾਲ ਦਾ ਗਵਰਨਰ ਬਣਾਇਆ ਜਾਂਦਾ ਹੈ। ਇਸ ਤੋਂ ਅੱਗੇ ਜਿਹੜਾ ਆਉਂਦਾ ਹੈ ਗਵਰਨਰ ਜਨਰਲ, ਤੇ ਜਿਹਦੇ ਵਿੱਚ ਵਾਰਨ ਹੈਸਟਿੰਗ ਹੈ ਜਿਹੜੇ। ਉਸ ਤੋਂ ਬਾਅਦ ਜਿਹੜਾ ਨੈਕਸਟ ਆਇਆ ਸੀ ਜੀ ਗਵਰਨਰ ਜਨਰਲ ਵਾਰਨ ਹੈਸਟਿੰਗ, ਇਹ ਰੈਗੂਲੇਟਿੰਗ ਐਕਟ 1773 ਦੇ ਅਧੀਨ ਬਣਦਾ ਤੇ 1774 ਦੇ ਵਿੱਚ ਇੱਥੇ ਗਵਰਨਰ ਜਨਰਲ ਬਣੇਗਾ। ਸਭ ਤੋਂ ਪਹਿਲਾਂ ਜਿਹੜਾ ਬਣਿਆ ਸੀ ਉਹ ਇਕੱਲਾ ਗਵਰਨਰ ਰਹੇਗਾ, ਠੀਕ ਹੈ। ਉਸ ਤੋਂ ਜਿਹੜਾ ਨੈਕਸਟ ਰਹੇਗਾ ਜੀ ਭਾਰਤ ਦਾ ਗਵਰਨਰ ਜਨਰਲ, ਫਿਰ ਅੰਗਰੇਜ਼ਾਂ ਦੁਆਰਾ ਪੂਰੇ ਭਾਰਤ ਨੂੰ ਕੈਪਚਰ ਕੀਤਾ ਗਿਆ, ਵਿਲੀਅਮ ਬੈਂਟਿੰਕ ਚਾਰਟਰ ਐਕਟ 1833 ਦੇ ਅਧੀਨ ਬਣਦੇ ਆ। ਟੋਟਲ ਜਿਹੜੇ ਚਾਰਟਰ ਐਕਟ ਹੋਏ ਆ, ਉਹ ਟੋਟਲ 5 ਚਾਰਟਰ ਐਕਟ ਹੋਏ ਆ ਜੀ। ਉਹਦੇ ਵਿੱਚੋਂ 1833 ਜਿਹੜਾ ਸੀਗਾ, ਇਹ ਤੀਸਰਾ ਚਾਰਟਰ ਐਕਟ ਸੀਗਾ ਜਿਹਦੇ ਅਧੀਨ ਭਾਰਤ ਦਾ ਗਵਰਨਰ ਜਨਰਲ ਵਿਲੀਅਮ ਬੈਂਟਿੰਕ ਨੂੰ ਬਣਾਇਆ ਗਿਆ। ਗਵਰਨਰ ਜਨਰਲ ਦਾ ਅਹੁਦਾ ਜਿਹੜਾ 1857 ਦੀ ਲੜਾਈ ਤੋਂ ਬਾਅਦ ਚਾਰਟਰ ਐਕਟ 1858 ਦੇ ਅਧੀਨ ਖਤਮ ਕਰ ਦਿੱਤਾ ਗਿਆ ਸੀ ਤੇ ਗਵਰਨਰ ਜਨਰਲ ਦੀ ਜਗ੍ਹਾ ਕਿਹਨੇ ਲੈ ਲਈ ਸੀ? ਵਾਇਸਰਾਏ ਨੇ। ਜਿਵੇਂ 1793 ਦੇ ਵਿੱਚ ਪਹਿਲਾ ਚਾਰਟਰ ਐਕਟ ਆਉਂਦਾ, ਫਿਰ ਉਸ ਤੋਂ ਬਾਅਦ 20 ਸਾਲ ਦੇ ਫਰਕ ਤੇ 1813, ਅਗਲਾ ਜਿਹੜਾ ਰਹੂਗਾ 1833, ਉਸ ਤੋਂ ਅਗਲਾ ਰਹੇਗਾ ਜੀ 1853 ਤੇ ਜਿਹੜਾ ਨੈਕਸਟ ਬਣਨਾ 1857 ਚ, ਸੌਰੀ 58 ਦੇ ਵਿੱਚ। ਕਿਉਂਕਿ ਜਿਹੜਾ ਇਹ ਐਕਟ ਸੀ ਇਹ ਆਫਟਰ 5 ਇਅਰ ਹੀ ਲਿਆਉਣਾ ਪੈ ਗਿਆ, ਕਿਉਂਕਿ 1857 ਦੇ ਵਿੱਚ ਜਿਹੜਾ ਰਿਵੋਲਟ ਹੋਇਆ ਸੀ, ਸਿਪਾਹੀ ਮਿਊਟਨੀ ਜਿਹਨੂੰ ਬੋਲਦੇ ਆ, ਉਹਦੇ ਕਰਕੇ ਅੰਗਰੇਜ਼ਾਂ ਦੁਆਰਾ ਇੱਕ ਐਕਟ ਜਲਦੀ ਲਿਆਉਣਾ ਪਿਆ। ਤਾਂ ਇਹਦੇ ਵਿੱਚ ਜਿਹੜਾ ਥਰਡ ਐਕਟ ਸੀ ਉਹਦੇ ਅਧੀਨ ਵਿਲੀਅਮ ਬੈਂਟਿੰਕ ਨੂੰ ਭਾਰਤ ਦਾ ਗਵਰਨਰ ਜਨਰਲ ਬਣਾਇਆ ਗਿਆ ਪੂਰੇ ਇੰਡੀਆ ਦਾ।
Then ਜਦੋਂ ਮਾਊਂਟ ਬੈਟਨ ਪਲਾਨ ਆਉਂਦਾ ਜੀ, ਮਾਊਂਟ ਬੈਟਨ ਯੋਜਨਾ 1947, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਇੰਡੀਆ ਨੂੰ ਆਜ਼ਾਦ ਕਰ ਦਿੱਤਾ ਜਾਵੇਗਾ, ਤੇ ਉਸ ਸਮੇਂ ਆਜ਼ਾਦ ਭਾਰਤ ਦਾ ਅੰਗਰੇਜ਼ਾਂ ਵੱਲੋਂ ਜਿਹੜਾ ਪਹਿਲਾ ਗਵਰਨਰ ਜਨਰਲ ਸੀ, ਉਹ ਲਾਰਡ ਮਾਊਂਟ ਬੈਟਨ ਸੀ। ਤੇ ਇੰਡੀਆ ਵੱਲੋਂ ਆਜ਼ਾਦ ਭਾਰਤ ਦਾ ਪਹਿਲਾ ਭਾਰਤੀ ਤੇ ਅੰਤਿਮ ਗਵਰਨਰ ਜਨਰਲ ਚੱਕਰਵਰਤੀ ਰਾਜਾ ਗੋਪਾਲਾਚਾਰੀ। ਇਹ ਜਿਹੜਾ ਕਨਸੈਪਟ ਹੈ, ਇਹਦਾ ਪ੍ਰੀਵੀਅਸ ਬੈਕਗ੍ਰਾਉਂਡ ਹੈ, ਜਿੱਥੋਂ ਅੰਗਰੇਜ਼ਾਂ ਦੇ ਅਧੀਨ ਗਵਰਨਰ ਜਨਰਲ ਬਣਨੇ ਸ਼ੁਰੂ ਹੋਏ ਆ। ਤੇ ਅੱਜ ਦੇ ਜਿਹੜੇ ਸਾਡੇ ਲੈਕਚਰ ਦੇ ਵਿੱਚ ਗੱਲ ਕਰਨੀ ਅਸੀਂ, ਉਹ ਸਟੇਟ ਗਵਰਨਮੈਂਟ ਦੇ ਵਿੱਚ ਪਾਰਟ 6 ਦੇ ਵਿੱਚ ਅਸੀਂ ਕਾਰਜਪਾਲਿਕਾ ਦੀ ਗੱਲ ਕਰਾਂਗੇ, ਰਾਜ ਦੀ ਕਾਰਜਪਾਲਿਕਾ, ਜਿਹਦਾ ਸਭ ਤੋਂ ਪਹਿਲਾ ਟੌਪਿਕ ਰਹੇਗਾ ਰਾਜਪਾਲ। ਜਿਵੇਂ ਕਿ ਸੰਵਿਧਾਨ ਦੇ 6ਵੇਂ ਭਾਗ ਦੇ ਵਿੱਚ ਆਰਟੀਕਲ 153 ਤੋਂ ਲੈ ਕੇ 157 ਤੱਕ ਰਾਜ ਦੀ ਕਾਰਜਪਾਲਿਕਾ ਰਹੂਗੀ। ਓਕੇ, ਤਾਂ ਰਾਜ ਦੀ ਕਾਰਜਪਾਲਿਕਾ ਦੇ ਵਿੱਚ ਜਿਹੜਾ ਰਾਜਪਾਲ ਹੈ, then ਮੁੱਖ ਮੰਤਰੀ, ਮੰਤਰੀ ਪਰਿਸ਼ਦ ਜਿਹਨੂੰ ਕੌਂਸਲ ਆਫ ਮਿਨਿਸਟਰ ਕਹਿੰਦੇ, ਤੇ ਰਾਜ ਦੇ ਮਹਾਧਿਵਕਤਾ ਜਿਨ੍ਹਾਂ ਨੂੰ ਐਡਵੋਕੇਟ ਜਨਰਲ ਕਿਹਾ ਜਾਂਦਾ ਹੈ। ਇਹ ਜਿਹੜੇ ਚਾਰ ਟੌਪਿਕ ਆ, ਇਹ ਰਾਜ ਦੀ ਕਾਰਜਪਾਲਿਕਾ ਦੇ ਮੇਨ ਹਿੱਸੇ ਆ। ਦੇਖੋ, ਇੱਥੇ ਆਰਟੀਕਲ 153 ਤੋਂ ਲੈ ਕੇ 162 ਦੀ ਗੱਲ ਕੀਤੀ ਗਈ ਆ। ਜੇ ਅਸੀਂ 152 ਦੀ ਇਕੱਲੀ ਗੱਲ ਕਰਾਂਗੇ ਤਾਂ ਉਹਦੇ ਵਿੱਚ ਇਕੱਲੀ ਰਾਜ ਦੀ ਪਰਿਭਾਸ਼ਾ ਦਿੱਤੀ ਗਈ ਹੈ। ਵੈਸੇ ਸਾਡਾ ਜਿਹੜਾ ਇਹ ਪੂਰਾ ਪੋਰਸ਼ਨ ਸ਼ੁਰੂ ਹੁੰਦਾ, ਉਹ 152 ਤੋਂ ਲੈ ਕੇ 237 ਤੱਕ ਚੱਲੂਗਾ, ਜਿਨ੍ਹਾਂ ਨੂੰ ਪਾਰਟਸ ਦੇ ਵਿੱਚ ਡਿਵਾਈਡ ਕੀਤਾ ਗਿਆ। ਠੀਕ ਹੈ, ਜੇ ਕਿਸੇ ਚੀਜ਼ ਨੂੰ ਅੰਡਰਸਟੈਂਡ ਮਤਲਬ ਨਹੀਂ ਕਰ ਰਹੇ ਜਾਂ ਕੋਈ ਚੀਜ਼ ਨਹੀਂ ਪਤਾ ਲੱਗ ਰਹੀ, ਤਾਂ ਕੋਸ਼ਿਸ਼ ਕਰਿਓ ਪਲੀਜ਼ ਇਹਨੂੰ ਦੁਬਾਰਾ ਰਿਵਾਈਜ਼ ਕਰਕੇ ਜ਼ਰੂਰ ਦੇਖ ਲੈਣਾ। ਠੀਕ ਹੈ, ਤਾਂ ਚੈਪਟਰ 2 ਐਗਜ਼ੀਕਿਊਟਿਵ, ਰਾਜ ਦੀ ਕਾਰਜਪਾਲਿਕਾ ਦੇ ਵਿੱਚ ਸਭ ਤੋਂ ਪਹਿਲਾ ਟੌਪਿਕ ਰਹੂਗਾ ਗਵਰਨਰ। ਤਾਂ ਅਸੀਂ ਗਵਰਨਰ ਦੇ ਜਿਹੜੇ ਮੇਨ ਆਰਟੀਕਲਸ ਆ, ਉਹ ਸਾਰੇ ਸਟੱਡੀ ਕਰਾਂਗੇ ਜੀ। ਹੈੱਡ ਆਫ the state ਤੇ ਹੈੱਡ ਆਫ the executive ਇਹਨਾਂ ਨੂੰ ਕਿਹਾ ਜਾਂਦਾ ਹੈ। ਜਿਵੇਂ ਡੈਫੀਨੇਸ਼ਨ ਦੀ ਗੱਲ ਕੀਤੀ ਹੈ, ਸਟੇਟ ਦੀ ਡੈਫੀਨੇਸ਼ਨ ਹੈ ਵੀ ਰਾਜ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਹ ਆਰਟੀਕਲ 152 ਚ ਆਊਗਾ। 153 ਤੋਂ ਲੈ ਕੇ ਜੇ ਪਾਰਟਿਕੂਲਰ ਪੁੱਛਿਆ ਜਾਊਗਾ ਕਿ ਰਾਜ ਦੇ ਰਾਜਪਾਲ ਦੇ ਜਿਹੜੇ ਮੇਨ ਆਰਟੀਕਲ ਉਹ ਕਿੱਥੋਂ ਤੱਕ ਹੈ, ਆਰਟੀਕਲ 153 ਤੋਂ ਲੈ ਕੇ 162 ਤੱਕ। ਸਭ ਤੋਂ ਪਹਿਲਾ ਆਰਟੀਕਲ ਕੀ ਹੈ 153? ਗਵਰਨਰ ਆਫ ਸਟੇਟ, ਰਾਜਾਂ ਦਾ ਰਾਜਪਾਲ। ਇੱਕ ਤੋਂ ਵੱਧ ਰਾਜਾਂ ਦਾ ਰਾਜਪਾਲ ਇੱਕ ਰਾਜਪਾਲ ਵੀ ਹੋ ਸਕਦਾ ਹੈ। ਇਹ ਕਦੋਂ ਕਿਹਾ ਗਿਆ ਸੀ? ਇਹ ਅਮੈਂਡਮੈਂਟ ਹੁੰਦੀ ਹੈ 7th amendment 1956 ਦੇ ਵਿੱਚ। ਮੰਨ ਲਓ ਕੋਈ ਗਵਰਨਰ ਪੰਜਾਬ ਦਾ, ਤਾਂ ਉਹ ਰਾਜਸਥਾਨ ਜਾਂ ਹਰਿਆਣੇ ਦਾ ਗਵਰਨਰ ਵੀ ਲੱਗ ਸਕਦਾ ਜੀ। ਰਾਜਪਾਲ ਇੱਕ ਤੋਂ ਵੱਧ ਰਾਜਾਂ ਦਾ ਹੋ ਸਕਦਾ ਹੈ। ਆਰਟੀਕਲ 153 ਕਿਹੜੀ ਅਮੈਂਡਮੈਂਟ ਦੇ ਵਿੱਚ ਕਿਹਾ ਗਿਆ? 7ਵੀਂ ਸੋਧ 1956 ਦੇ ਵਿੱਚ। Article 154, executive power of the state, ਰਾਜ ਦੀ ਜਿਹੜੀ ਕਾਰਜਪਾਲਿਕਾ ਹੁੰਦੀ ਹੈ, ਉਹਦੀ ਜਿਹੜੀ ਸ਼ਕਤੀ ਹੈ ਕਿਹਦੇ ਕੋਲੇ ਹੋਵੇਗੀ? ਰਾਜਪਾਲ ਕੋਲ ਹੋਵੇਗੀ। ਕਿਉਂ? ਕਿਉਂਕਿ ਉਹਦੇ ਵਿੱਚ ਰਾਜਪਾਲ ਦੁਆਰਾ ਕਾਫੀ ਸਾਰੀਆਂ ਜਿਹੜੀਆਂ ਨਿਯੁਕਤੀਆਂ ਉਹ ਕੀਤੀਆਂ ਜਾਂਦੀਆਂ। ਫਿਰ ਉਸ ਤੋਂ ਬਾਅਦ ਰਾਜਪਾਲ ਦੀ ਖੁਦ ਦੀ ਨਿਯੁਕਤੀ ਹੈ ਜੀ, ਆਰਟੀਕਲ 155 ਦੇ ਵਿੱਚ ਆਉਂਦੀ ਹੈ।
ਕਿਹਦੇ ਦੁਆਰਾ ਹੁੰਦੀ ਹੈ ਜੀ ਰਾਜਪਾਲ ਦੀ ਨਿਯੁਕਤੀ? ਰਾਸ਼ਟਰਪਤੀ। ਰਾਸ਼ਟਰਪਤੀ ਦੁਆਰਾ ਇਹ ਡਾਇਰੈਕਟ ਮਤਲਬ ਇਹਨੂੰ ਚੁਣਿਆ ਜਾਂਦਾ। ਇਹਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਲੋਕਾਂ ਦੁਆਰਾ ਜਾਂ ਅਪਰਤੱਖ ਜਾਂ ਸਮਾਨ ਅਨੁਪਾਤਕ ਪ੍ਰਣਾਲੀ ਜਿਵੇਂ ਰਾਸ਼ਟਰਪਤੀ ਨੂੰ ਚੁਣਿਆ ਜਾਂਦਾ ਉਹ ਹੋਣੀ ਚਾਹੀਦੀ ਹੈ, ਨਹੀਂ, ਇਹ ਰਾਸ਼ਟਰਪਤੀ ਦੁਆਰਾ ਹੀ ਡਾਇਰੈਕਟ ਚੁਣਿਆ ਜਾਊਗਾ ਜੀ ਰਾਜਪਾਲ। ਅਪਾਇੰਟਮੈਂਟ ਕਿਹਦੇ ਦੁਆਰਾ ਹੋਣੀ ਹੈ? ਰਾਸ਼ਟਰਪਤੀ ਦੁਆਰਾ। Term of office of governor, ਰਾਜਪਾਲ ਦਾ ਕਾਰਜਕਾਲ ਕਿੰਨਾ ਹੋਣਾ ਚਾਹੀਦਾ? ਵੈਸੇ 5 ਸਾਲ ਦੇ ਲਈ ਹੁੰਦਾ, ਪਰ ਸਮੇਂ ਤੋਂ ਪਹਿਲਾਂ ਵੀ ਹਟਾਇਆ ਜਾ ਸਕਦਾ ਹੈ। ਲੋੜ ਪਵੇ ਤਾਂ ਰਾਸ਼ਟਰਪਤੀ ਰਾਜਪਾਲ ਨੂੰ ਵੱਧ ਸਮੇਂ ਲਈ ਵੀ ਰੱਖ ਸਕਦਾ ਹੈ। Article 157, qualification for appointment of governor, ਕਿਹੜੀਆਂ ਕਿਹੜੀਆਂ ਯੋਗਤਾਵਾਂ ਹੋਣੀਆਂ ਚਾਹੀਦੀਆਂ? ਠੀਕ ਹੈ, ਭਾਰਤ ਦਾ ਨਾਗਰਿਕ ਹੋਣਾ ਚਾਹੀਦਾ ਹੈ, ਕਿਸੇ ਲਾਭ ਦੇ ਅਹੁਦੇ ਤੇ ਨਾ ਲੱਗਿਆ ਹੋਵੇ, ਸਾਰੀਆਂ ਚੀਜ਼ਾਂ ਅੱਗੇ ਜਾ ਕੇ ਡਿਸਕਸ ਕਰਦੇ ਹਾਂ। ਤੇ ਘੱਟੋ ਘੱਟ ਉਮਰ ਜਿਹੜੀ 35 ਸਾਲ ਉਹਦੀ ਹੋਣੀ ਚਾਹੀਦੀ ਹੈ। ਆਰਟੀਕਲ 158 ਦੇ ਵਿੱਚ ਕੀ ਹੈ? ਕੰਡੀਸ਼ਨ ਆਫ ਗਵਰਨਰਸ ਆਫਿਸ, ਰਾਜਪਾਲ ਦੇ ਅਹੁਦੇ ਲਈ ਸ਼ਰਤਾਂ ਹੋਣੀਆਂ ਚਾਹੀਦੀਆਂ ਵੀ ਉਹਨੂੰ ਕਿੰਨੇ ਸਮੇਂ ਲਈ ਰੱਖਿਆ ਜਾਊਗਾ, ਕਿਸ ਤਰੀਕੇ ਨਾਲ ਰੱਖਿਆ ਜਾਊਗਾ, ਕੀ ਉਹਦੇ ਤੇ ਮਹਾਦੋਸ਼ ਲਗਾਇਆ ਜਾ ਸਕਦਾ ਹੈ ਜਾਂ ਉਹਨੂੰ ਸਮੇਂ ਤੋਂ ਪਹਿਲਾਂ ਹਟਾਇਆ ਜਾ ਸਕਦਾ ਹੈ। ਇਹ ਸਾਰੇ 158 ਦੇ ਵਿੱਚ। 159 ਦੇ ਵਿੱਚ ਇੰਪੋਰਟੈਂਟ ਹੈ ਜੀ ਸਹੁੰ। ਰਾਜਪਾਲ ਨੂੰ ਜਿਹੜੀ ਸਹੁੰ ਆ ਹਾਈ ਕੋਰਟ ਦੇ ਮੁੱਖ ਜੱਜ ਵੱਲੋਂ ਚੁਕਾਈ ਗਈ, ਹਾਈ ਕੋਰਟ ਦਾ ਮੁੱਖ ਜੱਜ। 160 ਦੇ ਵਿੱਚ discharge of the function of the governor, ਕੁਝ ਕੁ ਕੰਮਾਂ ਦੇ ਉੱਪਰ ਰਾਜਪਾਲ ਦੇ ਪਾਬੰਦੀ ਲਗਾਈ ਜਾਂਦੀ ਹੈ। 161, power of the governor grant pardon, ਮਾਫੀ ਸ਼ਕਤੀ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ ਵੀ ਉਮਰ ਕੈਦ ਨੂੰ ਘਟਾ ਸਕਦਾ ਹੈ, ਮਾਫ ਕਰ ਸਕਦਾ, ਪਰ ਮੌਤ ਦੀ ਸਜ਼ਾ ਨੂੰ ਮਾਫ ਨਹੀਂ ਕਰ ਸਕਦਾ। ਜਿਹੜੀ ਮੌਤ ਦੀ ਸਜ਼ਾ ਦਾ ਪ੍ਰੋਸੈਸ ਹੈ ਉਹ ਸਿਰਫ ਤੇ ਸਿਰਫ ਕਿਹਦੇ ਕੋਲੇ ਰਹੂਗਾ ਜੀ? ਉਹ ਰਹੂਗਾ ਰਾਸ਼ਟਰਪਤੀ ਦੇ ਕੋਲੇ। ਰਾਸ਼ਟਰਪਤੀ ਕਿਹੜੇ ਆਰਟੀਕਲ ਦੇ ਵਿੱਚ? Article 72। Article 162, extent of the executive power of the state, ਰਾਜ ਦੀ ਜਿਹੜੀ ਕਾਰਜਪਾਲਿਕਾ ਦੀ ਸ਼ਕਤੀ, ਜਿਹਦੇ ਵਿੱਚ ਰਾਜਪਾਲ ਦੁਆਰਾ ਕਾਫੀ ਸਾਰੀਆਂ ਨਿਯੁਕਤੀਆਂ ਕੀਤੀਆਂ ਜਾਂਦੀਆਂ ਹਨ, ਉਹਨੂੰ ਅੱਗੇ ਵਧਾਇਆ ਜਾ ਸਕਦਾ ਹੈ, ਉਹਨੂੰ ਐਕਸਟੈਂਡ ਕੀਤਾ ਜਾ ਸਕਦਾ ਹੈ ਆਰਟੀਕਲ 162 ਦੇ ਵਿੱਚ। ਤਾਂ ਇਹ ਜਿਹੜੇ ਆਰਟੀਕਲ ਹੈ ਰਾਜਪਾਲ ਦੇ, ਜੇ ਪਾਰਟਿਕੂਲਰ ਪੁੱਛਿਆ ਜਾਊਗਾ ਤਾਂ 153 ਤੋਂ ਲੈ ਕੇ 162 ਤੱਕ, ਠੀਕ ਹੈ। ਇਹਨਾਂ ਨੂੰ ਦੁਬਾਰਾ ਪਲੀਜ਼ ਜ਼ਰੂਰ ਦੇਖਿਓ ਤੇ ਖੁਦ ਦੇ ਨੋਟਸ ਜ਼ਰੂਰ ਪ੍ਰਪੇਅਰ ਕਰਿਓ ਜੇ ਇਹ ਚੀਜ਼ਾਂ ਨੂੰ ਲੰਬੇ ਸਮੇਂ ਤੱਕ ਤੁਸੀਂ ਯਾਦ ਰੱਖਣਾ ਚਾਹੁੰਦੇ ਹੋ। Then ਉਸ ਤੋਂ ਬਾਅਦ ਕੀ ਹੈ? ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਆਰਟੀਕਲ 157 ਤੇ 158, ਜਿਵੇਂ ਅਸੀਂ ਪਿੱਛੇ ਗੱਲ ਕਰਕੇ ਆਏ ਹਾਂ। Be a citizen of India, Bharat ਦਾ ਨਾਗਰਿਕ ਹੋਣਾ ਚਾਹੀਦਾ ਜੀ। Then should not a member related state, ਜਿਹੜੇ ਰਾਜ ਦੇ ਵਿੱਚ ਉਹਨੂੰ ਲਗਾਇਆ ਜਾਊਗਾ ਉੱਥੋਂ ਦਾ ਉਹ ਸਿਟੀਜ਼ਨ ਨਾ ਹੋਵੇ। ਸਪੋਜ਼ ਜੇ ਕੋਈ ਰਾਜਪਾਲ ਪੰਜਾਬ ਦਾ ਲੱਗੂਗਾ ਤਾਂ ਪੰਜਾਬ ਦਾ ਸਿਟੀਜ਼ਨ ਨਹੀਂ ਹੋਣਾ ਚਾਹੀਦਾ, ਉਹ ਕਿਸੇ ਹੋਰ ਰਾਜ ਦਾ, ਸਟੇਟ ਦਾ ਸਿਟੀਜ਼ਨ ਹੋ ਸਕਦਾ। Be at least 35 year of age, ਘੱਟੋ ਘੱਟ ਉਮਰ ਕਿੰਨੀ ਹੋਣੀ ਚਾਹੀਦੀ ਹੈ? 35 ਸਾਲ। ਤੇ ਇਹ ਕਮੈਂਟ ਕਰਕੇ ਜਰੂਰ ਦੱਸਿਓ ਬਾਕੀ ਹੋਰ ਕਿਹਨਾਂ ਦੇ ਲਈ 35 ਸਾਲ ਹੁੰਦੀ ਹੈ, ਠੀਕ ਹੈ ਜੀ। ਜਦੋਂ ਵੀਡੀਓ ਅਪਲੋਡ ਹੋਈ ਉਸ ਤੋਂ ਬਾਅਦ ਤੁਸੀਂ ਪਲੀਜ਼ ਜਰੂਰ ਰਿਵਿਊ ਦਿਓ ਆਪਣੇ।
Not be a member of the either house of parliament, ਨਾ ਤਾਂ ਸੰਸਦ ਦਾ ਮੈਂਬਰ ਹੋਵੇ, ਨਾ ਹੀ ਰਾਜ ਵਿਧਾਨ ਮੰਡਲ ਦਾ ਮੈਂਬਰ ਹੋਣਾ ਚਾਹੀਦਾ ਜੀ, house of the state legislature। ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਵਿਧਾਨ ਸਭਾ ਤੇ ਵਿਧਾਨ ਪਰਿਸ਼ਦ ਦਾ ਮੈਂਬਰ ਇਹ ਨਹੀਂ ਹੋਣਾ ਚਾਹੀਦਾ। Not hold any office of profit, ਲਾਭ ਦੇ ਅਹੁਦੇ ਤੇ ਨਾ ਲੱਗਿਆ ਹੋਵੇ, ਕਿਸੇ ਸਰਕਾਰੀ ਪੋਸਟ ਤੇ ਉਹ ਨਹੀਂ ਹੋਣਾ ਚਾਹੀਦਾ। ਇਹਦੀ ਗੱਲ ਅਸੀਂ ਕਰ ਚੁੱਕੇ ਹਾਂ। ਸਹੁੰ ਹਾਈ ਕੋਰਟ ਦੇ ਮੁੱਖ ਜੱਜ ਦੁਆਰਾ ਚੁਕਾਈ ਜਾਂਦੀ ਹੈ ਜੀ। ਕਿਹੜੇ ਆਰਟੀਕਲ ਦੇ ਵਿੱਚ? 159 ਦੇ ਵਿੱਚ। ਅਪਾਇੰਟਮੈਂਟ ਆਫ ਗਵਰਨਰ, ਰਾਜਪਾਲ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਹੁੰਦੀ ਹੈ ਤੇ ਇਹਦੇ ਲਈ ਇੱਕ ਬਹੁਤ ਇੰਪੋਰਟੈਂਟ ਪੁਆਇੰਟ ਹੈ ਜੀ, by the president warrant under his hand and seal। ਸਿਰਫ ਰਾਸ਼ਟਰਪਤੀ ਹੀ ਇਹਨੂੰ ਅਪਾਇੰਟ ਕਰ ਸਕਦਾ, ਜਿਹੜੀ ਸਾਰੀ ਪਾਵਰ ਉਹ ਰਾਸ਼ਟਰਪਤੀ ਕੋਲੇ ਹੁੰਦੀ ਹੈ। ਨਾ ਤਾਂ ਇਹਨੂੰ ਡਾਇਰੈਕਟ ਚੁਣਿਆ ਜਾ ਸਕਦਾ, ਠੀਕ ਹੈ, ਨਾ ਇਨਡਾਇਰੈਕਟ ਵੇ ਦੇ ਨਾਲ ਚੁਣਿਆ ਜਾਂਦਾ, ਨਾ ਹੀ ਰੇਸ਼ੋ ਪ੍ਰੋਪੋਰਸ਼ਨ ਮੈਥਡ, ਜਿਹਨੂੰ ਸਮਾਨ ਅਨੁਪਾਤਕ ਪ੍ਰਣਾਲੀ ਕਹਿੰਦੇ ਆ, ਜਿਵੇਂ ਅਸੀਂ ਰਾਸ਼ਟਰਪਤੀ ਨੂੰ ਚੁਣਦੇ ਆ, ਉਹ ਹੋਣੀ ਚਾਹੀਦੀ ਹੈ। ਤਾਂ ਇਹ ਜਿਹੜਾ ਸੀਗਾ ਕਨਸੈਪਟ ਇੱਥੋਂ ਤੱਕ ਕੁਆਲੀਫਿਕੇਸ਼ਨ 157 ਤੇ 158 ਨਾਲ ਰਿਲੇਟਡ ਹੈ। ਜਿਹੜਾ ਅਗਲਾ ਹੈਗਾ ਜੀ ਲੈਕਚਰ ਦੇ ਵਿੱਚ, ਟਰਮ ਆਫ ਗਵਰਨਰਸ ਆਫਿਸ, ਰਾਜਪਾਲ ਦੇ ਆਫਿਸ ਦੀ ਟਰਮ ਕਿਵੇਂ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ। ਜਿਹੜਾ ਗਵਰਨਰ ਹੈ ਉਹਦਾ ਆਫਿਸ 5 ਇਅਰਸ ਦੇ ਲਈ ਹੁੰਦਾ ਜੀ, 5 ਸਾਲ ਲਈ ਚੁਣਿਆ ਜਾਂਦਾ 35 ਮਿਨੀਮਮ ਏਜ ਦੇ ਨਾਲ। ਪਲੇਜ਼ਰ ਆਫ ਦਾ ਪ੍ਰੈਜ਼ੀਡੈਂਟ, ਰਾਸ਼ਟਰਪਤੀ ਦੀ ਖੁਸ਼ੀ ਤੱਕ ਰਹਿ ਸਕਦਾ ਜੀ। ਰਾਸ਼ਟਰਪਤੀ ਚਾਹੇ ਤਾਂ ਇਹਨੂੰ ਵੱਧ ਸਮਾਂ ਰੱਖ ਵੀ ਸਕਦਾ, ਰਾਸ਼ਟਰਪਤੀ ਦੁਆਰਾ ਇਹਨੂੰ ਕਦੇ ਵੀ ਹਟਾਇਆ ਜਾ ਸਕਦਾ ਹੈ। Governor can resign at any time a resignation letter of the president। ਰਾਜਪਾਲ ਆਪਣਾ ਅਸਤੀਫਾ ਰਾਸ਼ਟਰਪਤੀ ਨੂੰ ਕਦੇ ਵੀ ਦੇ ਸਕਦਾ ਹੈ। Governor has no security of tenure, ਉਹਦੇ ਕਾਰਜਕਾਲ ਦੀ ਕੋਈ ਸਿਕਿਉਰਿਟੀ ਨਹੀਂ ਹੈ, ਪੱਕਾ ਕਾਰਜਕਾਲ ਦਾ ਸਮਾਂ ਨਹੀਂ ਹੁੰਦਾ, no fix term. He may be removed by the president at any time, ਤਾਂ ਰਾਸ਼ਟਰਪਤੀ ਉਹਨੂੰ ਕਦੇ ਵੀ ਹਟਾ ਸਕਦਾ ਹੈ। ਰਾਸ਼ਟਰਪਤੀ ਚਾਹੇ ਤਾਂ ਉਹਨੂੰ ਵੱਧ ਸਮਾਂ ਰੱਖ ਵੀ ਸਕਦਾ ਤੇ ਰਾਸ਼ਟਰਪਤੀ ਚਾਹੇ ਤਾਂ ਉਹਨੂੰ ਹਟਾ ਵੀ ਸਕਦਾ। ਇਹ ਕੁਐਸਚਨ ਆ ਚੁੱਕੇ ਹੈ ਪਹਿਲਾਂ, ਇਹਨਾਂ ਨੂੰ ਧਿਆਨ ਨਾਲ ਸੁਣ ਲਿਓ ਜੀ। ਅਗਲਾ ਪੁਆਇੰਟ ਕੀ ਹੈ ਜੀ? ਅਗਲਾ ਪੁਆਇੰਟ ਹੈਗਾ President may transfer a governor appointed to one state to another for the rest of the term office। ਠੀਕ ਹੈ ਜੀ, ਰਾਸ਼ਟਰਪਤੀ ਰਾਜਪਾਲ ਨੂੰ ਇੱਕ ਰਾਜ ਤੋਂ ਦੂਸਰੇ ਰਾਜ ਦੇ ਵਿੱਚ ਤਬਦੀਲ ਵੀ ਕਰ ਸਕਦਾ ਹੈ ਜੀ। ਆਹ ਮੋਸਟ ਇੰਪੋਰਟੈਂਟ ਪੁਆਇੰਟ ਰਹੂਗਾ ਜੀ, ਸੰਵਿਧਾਨ ਦੇ ਵਿੱਚ ਰਾਜਪਾਲ ਨੂੰ ਹਟਾਉਣ ਲਈ ਕੋਈ ਪ੍ਰਕਿਰਿਆ ਨਹੀਂ। The constitution does not lay out any specific reasons for removal of a governor from his her office। ਜਿਵੇਂ ਹਾਈ ਕੋਰਟ ਦੇ ਮੁੱਖ ਜੱਜ ਨੂੰ ਹਟਾਉਣ ਦੀ ਪ੍ਰਕਿਰਿਆ ਹੋ ਗਈ ਜਾਂ ਉਹ ਸੁਪਰੀਮ ਕੋਰਟ ਦੇ ਜੱਜ ਨੂੰ ਹਟਾਉਣ ਦੀ ਪ੍ਰਕਿਰਿਆ ਹੈਗੀ ਆ, ਕਿਸ ਤਰ੍ਹਾਂ ਦਾ ਪ੍ਰੋਸੈਸ ਆ, ਹਟਾਇਆ ਜਾ ਸਕਦਾ, ਪਰ ਰਾਜਪਾਲ ਨੂੰ ਹਟਾਉਣ ਦੇ ਲਈ ਸੰਵਿਧਾਨ ਦੀ ਕੋਈ ਪ੍ਰਕਿਰਿਆ ਨਹੀਂ ਹੈਗੀ। ਇੰਪੋਰਟੈਂਟ ਪੁਆਇੰਟ ਹੈ ਜੀ। ਅਗਲੇ ਪੁਆਇੰਟ ਤੇ ਚੱਲਦੇ ਹਾਂ, ਇਹਦੀਆਂ ਪਾਵਰਸ, ਰਾਸ਼ਟਰਪਤੀ ਦੀਆਂ ਪਾਵਰਸ ਕਿਹੜੀਆਂ-ਕਿਹੜੀਆਂ ਹੁੰਦੀਆਂ।
ਸਭ ਤੋਂ ਪਹਿਲਾਂ ਹੈਗਾ ਜੀ ਕਾਰਜਕਾਰੀ ਸ਼ਕਤੀਆਂ, ਐਗਜ਼ੀਕਿਊਟਿਵ ਪਾਵਰਸ ਬੋਲਦੇ ਆ ਇਹਨਾਂ ਨੂੰ। ਜਿਸ ਤਰੀਕੇ ਦੇ ਨਾਲ ਐਗਜ਼ੀਕਿਊਟਿਵ ਪਾਵਰ ਦੇ ਵਿੱਚ ਰਾਸ਼ਟਰਪਤੀ ਆਉਂਦਾ ਹੈ, ਰਾਸ਼ਟਰਪਤੀ ਦੁਆਰਾ ਜਿੰਨੀਆਂ ਵੀ ਨਿਯੁਕਤੀਆਂ ਕੇਂਦਰ ਸਰਕਾਰ ਦੇ ਵਿੱਚ ਕੀਤੀਆਂ ਜਾਂਦੀਆਂ, ਉਹਦੀਆਂ ਐਗਜ਼ੀਕਿਊਟਿਵ ਪਾਵਰਸ ਹੁੰਦੀਆਂ। ਸੇਮ ਉਸੇ ਤਰ੍ਹਾਂ ਜਿਹੜੀਆਂ ਨਿਯੁਕਤੀਆਂ ਰਾਜਪਾਲ ਦੁਆਰਾ ਰਾਜ ਸਰਕਾਰ 'ਚ ਕੀਤੀਆਂ ਜਾਣਗੀਆਂ, ਉਹ ਉਹਦੀਆਂ ਕਾਰਜਕਾਰੀ ਸ਼ਕਤੀਆਂ ਹੋਣਗੀਆਂ, ਠੀਕ ਹੈ। ਹੁਣ he appoints the chief minister and the other minister, they hold office at his pleasure, article 164। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਹੜਾ ਮੁੱਖ ਮੰਤਰੀ ਤੇ ਬਾਕੀ ਮੰਤਰੀਆਂ ਦੀ ਨਿਯੁਕਤੀ ਜਿਹੜੀ, ਉਹ ਰਾਜਪਾਲ ਦੁਆਰਾ ਕੀਤੀ ਜਾਂਦੀ ਹੈ 164 ਆਰਟੀਕਲ ਦੇ ਵਿੱਚ। ਤੇ ਜੇ ਅਸੀਂ 163 ਦੀ ਗੱਲ ਕਰਾਂਗੇ, ਜਿਹੜਾ ਸਾਡੇ ਅਗਲੇ ਸਟੈਪ ਦੇ ਵਿੱਚ ਆਉਣਾ, ਉਹਦੇ ਵਿੱਚ ਕਾਉਂਸਲ ਆਫ ਮਿਨਿਸਟਰ ਆਊਗਾ ਜੀ, ਜਿਹਨੂੰ ਅਸੀਂ ਮੰਤਰੀ ਪਰਿਸ਼ਦ ਕਹਿੰਦੇ ਹਾਂ। ਰਾਜ ਦੀ ਮੰਤਰੀ ਪਰਿਸ਼ਦ ਦੀ ਗੱਲ, ਜਿਹੜੀ ਰਾਜਪਾਲ ਨੂੰ ਸਲਾਹ ਦੇਣ ਦੇ ਲਈ ਹੁੰਦੀ ਹੈ। ਮੁੱਖ ਮੰਤਰੀ ਦੀ ਨਿਯੁਕਤੀ। Then ਅਗਲਾ ਪੁਆਇੰਟ ਹੈਗਾ ਜ਼ਿਲ੍ਹਾ ਅਦਾਲਤਾਂ ਦੇ ਜੱਜਾਂ ਦੀ ਨਿਯੁਕਤੀ, ਡਿਸਟ੍ਰਿਕਟ ਜੱਜਸ ਅਪਾਇੰਟਮੈਂਟ, ਐਡਵੋਕੇਟ ਜਨਰਲ ਦੀ ਨਿਯੁਕਤੀ, ਠੀਕ ਹੈ, 165 ਆਰਟੀਕਲ ਦੇ ਵਿੱਚ। SPSC ਅਧਿਕਾਰੀ ਮਨ chairman and the member of the State Public Service Commission, State Election Commissioner, ਰਾਜ ਦਾ ਚੋਣ ਕਮਿਸ਼ਨਰ। ਗਵਰਨਰ ਹੈ ਜਿਹੜਾ ਰਾਜ ਲੋਕ ਸੇਵਾ ਆਯੋਗ, ਸਟੇਟ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰਾਂ ਨੂੰ ਨਿਯੁਕਤ ਤਾਂ ਕਰ ਸਕਦਾ ਹੈ, ਠੀਕ ਹੈ, ਪਰ ਉਹਨਾਂ ਨੂੰ ਸਿਰਫ ਰਾਸ਼ਟਰਪਤੀ ਹੀ ਹਟਾ ਸਕਦਾ, ਨਾ ਕਿ ਰਾਜਪਾਲ, ਠੀਕ ਹੈ। ਜਿਹੜੇ ਸਟੇਟ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਆ, ਉਹਨਾਂ ਦੀ ਨਿਯੁਕਤੀ ਰਾਜਪਾਲ ਦੁਆਰਾ ਕੀਤੀ ਜਾਂਦੀ ਹੈ, ਪਰ ਉਹਨਾਂ ਨੂੰ ਹਟਾਇਆ ਕਿਹਦੇ ਦੁਆਰਾ ਜਾਂਦਾ? ਰਾਸ਼ਟਰਪਤੀ ਦੁਆਰਾ। ਦੇਖੋ, ਜਿੰਨੀਆਂ ਵੀ ਨਿਯੁਕਤੀਆਂ ਹੋਣਗੀਆਂ, ਜਿੰਨੇ ਵੀ ਅਪਾਇੰਟਮੈਂਟਸ ਨਿਯੁਕਤੀਆਂ ਹੋਣਗੀਆਂ, ਅਪਾਇੰਟਮੈਂਟਸ ਹੋਣਗੀਆਂ, ਉਹ ਸਾਰੀਆਂ ਰਾਜਪਾਲ ਦੀਆਂ ਕਾਰਜਕਾਰੀ ਸ਼ਕਤੀਆਂ ਦੇ ਵਿੱਚ ਆਉਣਗੀਆਂ। ਉਮੀਦ ਹੈ ਕਿ ਇੱਥੋਂ ਤੱਕ ਕਲੀਅਰ ਹੋਊਗਾ। ਜੇ ਨਾ ਵੀ ਹੋਇਆ ਤਾਂ ਪਲੀਜ਼ ਦੁਬਾਰਾ ਵੇਖ ਲਿਓ। ਵੱਧ ਤੋਂ ਵੱਧ ਕੀ ਹੈ ਵੀ ਥੋੜਾ ਜਿਹਾ ਨੈਟ ਹੀ ਉੱਡੂਗਾ ਤੁਹਾਡਾ ਤੇ, ਪਰ ਲੈਕਚਰ ਕਿਵੇਂ ਲੱਗੂਗਾ, ਪਲੀਜ਼ ਐਂਡ ਤੇ ਜਾ ਕੇ ਸਾਰੇ ਮਤਲਬ ਰਿਵਿਊ ਜ਼ਰੂਰ ਦਿਓ, ਤਾਂ ਜੋ ਜਿਹੜਾ ਨੈਕਸਟ ਲੈਕਚਰ ਬਣਨਾ ਨਾ, ਉਹਦੇ ਲਈ ਫੀਡਬੈਕ ਪ੍ਰੋਪਰ ਮਿਲਦੀ ਰਹੇ। ਅਗਲਾ ਪੁਆਇੰਟ ਕੀ ਹੈ ਜੀ? ਵਿਧਾਇਕ ਸ਼ਕਤੀਆਂ, ਲੈਜਿਸਲੇਟਿਵ ਪਾਵਰ ਕੀ ਹੁੰਦੀ ਹੈ? ਵਿਧਾਨ ਮੰਡਲ ਦਾ ਅਭਿੰਨ ਅੰਗ ਹੁੰਦਾ ਹੈ। ਕਿਵੇਂ? ਸਪੋਜ਼ ਵਿਧਾਨ ਪਰਿਸ਼ਦ, ਵਿਧਾਨ ਸਭਾ ਤੇ ਗਵਰਨਰ, ਇੱਕ ਸਟੇਟ ਲੈਜਿਸਲੇਚਰ ਹੁੰਦਾ ਜਿਹਨੂੰ ਵਿਧਾਨ ਮੰਡਲ ਕਹਿੰਦੇ ਆ। ਜਿਵੇਂ ਕੇਂਦਰ ਦੇ ਵਿੱਚ ਲੋਕ ਸਭਾ, ਰਾਜ ਸਭਾ ਤੇ ਰਾਸ਼ਟਰਪਤੀ ਹੈ, ਸੇਮ ਐਜ਼ ਵਿਧਾਨ ਪਰਿਸ਼ਦ, ਵਿਧਾਨ ਸਭਾ ਤੇ ਗਵਰਨਰ ਹੈ। ਮਤਲਬ ਇਹਦਾ ਇੱਕ ਅੰਗ ਹੁੰਦਾ ਜੀ ਗਵਰਨਰ। ਵਿਧਾਨ ਮੰਡਲ ਦਾ ਸਤਰ ਬਣਾਉਣਾ, ਉਹਦਾ ਵਿਘਟਨ ਕਰਨਾ, ਉਹਨੂੰ ਸਥਗਿਤ ਕਰਨਾ, ਠੀਕ ਹੈ। ਸੈਸ਼ਨ ਨੂੰ ਬੁਲਾਇਆ ਜਾਂਦਾ ਹੈ, ਉਹਨੂੰ ਰੱਦ ਵੀ ਕੀਤਾ ਜਾ ਸਕਦਾ, ਡਿਸੋਲਵ ਕੀਤਾ ਹੈ ਵਿਘਟਨ, ਠੀਕ ਹੈ, ਜਿਹਨੂੰ ਸਥਗਿਤ ਕਹਿੰਦੇ ਆ। ਪ੍ਰੋਰੋਗੇਸ਼ਨ, ਪ੍ਰੋਰੋਗੇਓ, ਉਹਨੂੰ ਕੁਝ ਸਮੇਂ ਲਈ ਰੋਕਣਾ।
ਜਾਂ ਕਹਿ ਲਓ ਕਿ ਜਿਹੜਾ ਸੈਸ਼ਨ ਪੂਰਾ ਹੋਊਗਾ, ਉਹਦੀ ਜਿਹੜੀ ਅਨਾਉਂਸਮੈਂਟ ਹੈ, ਉਹਨੂੰ ਕਿਹਾ ਜਾਂਦਾ ਹੈ। ਅਧਿਆਦੇਸ਼ ਜਾਰੀ ਕਰਨਾ, ਆਰਡੀਨੈਂਸ, 213 ਆਰਟੀਕਲ ਦੇ ਵਿੱਚ। If the assembly is not in session, Governor can introduce ordinance. ਮੰਨ ਲਓ ਜਿਹੜਾ ਅਸੈਂਬਲੀ ਹੈ, ਜਿਹੜੀ ਸਭਾ, ਉਹਦਾ ਸੈਸ਼ਨ ਨਹੀਂ ਚੱਲ ਰਿਹਾ, ਤਾਂ ਗਵਰਨਰ ਦੁਆਰਾ ਆਰਟੀਕਲ 213 ਦੇ ਵਿੱਚ ਇੱਕ ਅਧਿਆਦੇਸ਼ ਜਾਰੀ ਕੀਤਾ ਜਾਂਦਾ ਹੈ। ਅਧਿਆਦੇਸ਼ ਜਾਰੀ ਹੋਣ ਤੋਂ ਬਾਅਦ ਸੰਸਦ ਦੁਆਰਾ 6 ਹਫ਼ਤਿਆਂ ਦੇ ਵਿੱਚ ਮਨਜ਼ੂਰੀ ਦੇਣੀ ਜ਼ਰੂਰੀ ਹੁੰਦੀ ਹੈ ਜੀ। For an ordinance to exist, it should be approved by the parliament within 6 week to be introduced. ਮੰਨ ਲਓ ਜੇ ਅਧਿਆਦੇਸ਼ ਕਿੱਥੇ ਜਾਰੀ ਕੀਤਾ ਜਾਊਗਾ ਜੀ? ਆਰਟੀਕਲ 213 ਦੇ ਵਿੱਚ ਸਟੇਟ ਗਵਰਨਮੈਂਟ ਦੇ ਵਿੱਚ, ਰਾਜ ਸਰਕਾਰ ਦੇ ਵਿੱਚ। ਤੇ ਰਾਜ ਸਰਕਾਰ ਦੇ ਵਿੱਚ ਇਹਨੂੰ ਲਾਗੂ ਕਰਨ ਤੋਂ ਪਹਿਲਾਂ ਕਿਹਦੀ ਮਨਜ਼ੂਰੀ ਮਿਲਣੀ ਚਾਹੀਦੀ ਹੈ? ਸੰਸਦ ਦੁਆਰਾ। ਕਿੰਨੇ ਹਫ਼ਤਿਆਂ ਦੇ ਵਿੱਚ? ਘੱਟੋ ਘੱਟ 6 ਹਫ਼ਤਿਆਂ ਦੇ ਵਿੱਚ। ਵਿਧਾਨ ਪਰਿਸ਼ਦ, ਲੈਜਿਸਲੇਟਿਵ ਕੌਂਸਲ ਮੈਂਬਰਸ ਦੇ ਮੈਂਬਰਾਂ ਨੂੰ, 1/6 ਮੈਂਬਰਾਂ ਨੂੰ ਇਹ ਨਾਮਜ਼ਦ ਕਰਦਾ, ਨੋਮੀਨੇਟ ਕਰਦਾ, ਜਿਹੜੇ ਲਿਟਰੇਚਰ, ਆਰਟ, ਸਾਹਿਤ, ਕਲਾ ਤੇ ਸਾਇੰਸ ਨਾਲ ਮਤਲਬ ਜਿਹੜੇ ਪਰਸਨ ਰਿਲੇਟਡ ਹੁੰਦੇ। ਇਹ ਜਿਹੜੀ ਰਹੂਗੀ ਜੀ, ਇਹਦੀਆਂ ਵਿਧਾਇਕ ਸ਼ਕਤੀਆਂ ਰਹਿਣਗੀਆਂ, ਠੀਕ ਹੈ, ਜਿਹੜੀਆਂ ਵਿਧਾਨ ਮੰਡਲ ਦੇ ਨਾਲ ਜੁੜਨਗੀਆਂ, ਲੈਜਿਸਲੇਟਿਵ ਪਾਵਰ। ਤੇ ਜੇ ਅਸੀਂ ਨਿਯੁਕਤੀਆਂ ਦੀ ਗੱਲ ਕਰਾਂਗੇ, ਫਿਰ ਉਹ ਕੀ ਰਹਿਣਗੀਆਂ? ਉਹ ਇਹਦੀਆਂ ਐਗਜ਼ੀਕਿਊਟਿਵ ਪਾਵਰਸ ਰਹਿਣਗੀਆਂ। 2020 ਤੋਂ ਪਹਿਲਾਂ ਐਂਗਲੋ ਇੰਡੀਅਨ ਸਮੁਦਾਇ ਸੀਗਾ ਜਿਹੜਾ, ਐਂਗਲੋ ਇੰਡੀਅਨ ਹੁੰਦੇ ਸੀ, ਉਹ ਰਾਜ ਵਿਧਾਨ ਸਭਾ ਤੋਂ ਇੱਕ ਮੈਂਬਰ ਨਾਮਜ਼ਦ ਕੀਤਾ ਜਾਂਦਾ ਸੀਗਾ। ਪਰ 2019 ਦੇ ਵਿੱਚ 104 ਨੰਬਰ ਦੀ ਸੰਵਿਧਾਨਿਕ ਸੰਸ਼ੋਧਨ ਹੋਇਆ ਤੇ ਉਹਦੇ ਅਧੀਨ ਉਹਨੂੰ ਖਤਮ ਕਰ ਦਿੱਤਾ ਗਿਆ। ਜਿਵੇਂ ਸੈਂਟਰ ਸਰਕਾਰ ਦੇ ਵਿੱਚ ਦੋ ਐਂਗਲੋ ਇੰਡੀਅਨ ਰਾਸ਼ਟਰਪਤੀ ਦੁਆਰਾ ਨਾਮਜ਼ਦ ਕੀਤੇ ਜਾਂਦੇ ਸੀ, ਸੇਮ ਐਜ਼ ਰਾਜ ਵਿਧਾਨ ਦੇ ਵਿੱਚ ਸਭਾ ਦੇ ਵਿੱਚ ਰਾਜਪਾਲ ਦੁਆਰਾ ਇੱਕ ਮੈਂਬਰ ਨਾਮਜ਼ਦ ਕੀਤਾ ਜਾਂਦਾ ਸੀ। ਉਸ ਤੋਂ ਬਾਅਦ ਆਈ ਫਾਈਨੈਂਸ਼ੀਅਲ ਪਾਵਰਸ, ਵਿੱਤੀ ਪਾਵਰ। ਧਨ ਬਿੱਲ ਨੂੰ ਰਾਜਪਾਲ ਦੇ ਸਾਈਨ ਤੋਂ ਬਾਅਦ ਹੀ ਪ੍ਰਵਾਨਗੀ ਮਿਲਦੀ ਹੈ, approval by of money bill. Vidhan Sabha ਦੇ ਵਿੱਚ ਜਿਹੜਾ ਬਿੱਲ ਹੈ, ਧਨ ਬਿੱਲ ਪੇਸ਼ ਕੀਤਾ ਜਾਂਦਾ। ਜਿਵੇਂ ਸੈਂਟਰ ਸਰਕਾਰ ਦੇ ਵਿੱਚ ਰਾਸ਼ਟਰਪਤੀ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ, ਉਸੇ ਤਰ੍ਹਾਂ ਕੇਂਦਰ ਰਾਜ ਸਰਕਾਰ ਦੇ ਵਿੱਚ ਰਾਜਪਾਲ ਦੁਆਰਾ ਮਨਜ਼ੂਰੀ ਜਿਹੜੀ ਧਨ ਬਿੱਲ ਨੂੰ ਦਿੱਤੀ ਜਾਂਦੀ ਹੈ। ਜਿਹੜਾ ਸਟੇਟ ਬਜਟ ਹੈ, ਉਹ ਰਾਜਪਾਲ ਦੀ ਸਲਾਹ ਦੇ ਨਾਲ ਪੇਸ਼ ਹੁੰਦਾ ਹੈ। ਕੰਟੀਜੈਂਸੀ ਫੰਡ ਰਾਜਪਾਲ ਵਰਤ ਸਕਦਾ ਸਿਰਫ ਜਿਹੜਾ ਸਟੇਟ ਦੇ ਅੰਡਰ ਆਉਂਦਾ ਸੀ, ਠੀਕ ਹੈ, ਉਹਨੂੰ ਕੰਟੀਜੈਂਸੀ ਫੰਡ ਕਹਿੰਦੇ ਆ। ਜਿਵੇਂ ਕੇਂਦਰ ਸਰਕਾਰ ਦੇ ਵਿੱਚ ਜਿਹੜਾ ਕੰਟੀਜੈਂਸੀ ਫੰਡ ਹੈ, ਉਹ ਰਾਸ਼ਟਰਪਤੀ ਦੁਆਰਾ ਵਰਤਿਆ ਜਾਂਦਾ ਹੈ ਤੇ ਰਾਜ ਸਰਕਾਰ ਦੇ ਵਿੱਚ ਇਹਨੂੰ ਰਾਜਪਾਲ ਵਰਤ ਸਕਦਾ ਹੈ। ਪੰਚਾਇਤਾਂ ਤੇ ਨਗਰਪਾਲਿਕਾਵਾਂ ਦੀ ਵਿੱਤੀ ਸਥਿਤੀ ਲਈ ਹਰ 5 ਸਾਲ ਬਾਅਦ ਇੱਕ ਵਿੱਤ ਆਯੋਗ ਦਾ ਗਠਨ ਕੀਤਾ ਜਾਂਦਾ ਹੈ। ਇੰਪੋਰਟੈਂਟ ਪੁਆਇੰਟ ਹੈ ਜੀ ਇਹ ਵੀ। ਇਹ ਵੀ ਰਾਜਪਾਲ ਹੀ ਕਰ ਸਕਦਾ। ਕੰਟੀਜੈਂਸੀ ਫੰਡ ਤੇ ਕੰਸੋਲੀਡੇਟਡ ਫੰਡ, ਪਬਲਿਕ ਅਕਾਊਂਟਸ, ਇਹਦਾ ਪ੍ਰੀਵੀਅਸ ਇੱਕ ਲੈਕਚਰ ਮੈਂ ਅਪਲੋਡ ਕੀਤਾ ਹੋਇਆ cag ਦਾ, 148 ਆਰਟੀਕਲ ਤੋਂ ਲੈ ਕੇ 151 ਆਰਟੀਕਲ। ਉਹਦੇ ਵਿੱਚ ਕੰਸੋਲੀਡੇਟਡ ਤੇ ਕੰਟੀਜੈਂਸੀ ਫੰਡ ਦੋਨਾਂ ਬਾਰੇ ਦੱਸਿਆ ਹੋਇਆ, ਤੁਸੀਂ ਉੱਥੋਂ ਪਲੀਜ਼ ਉਹਨੂੰ ਦੇਖ ਸਕਦੇ ਹੋ।
Then next ਹੈਗਾ ਜੀ ਅਗਲਾ ਹਿੱਸਾ ਆਪਣੇ ਕੋਲੇ ਨਿਆਂਇਕ ਸ਼ਕਤੀਆਂ, ਜੁਡੀਸ਼ੀਅਲ ਪਾਵਰ। ਜ਼ਿਲ੍ਹਾ ਅਦਾਲਤ ਦੇ ਜੱਜਾਂ ਦੀ ਨਿਯੁਕਤੀ, ਡਿਸਟ੍ਰਿਕਟ ਜੱਜ ਜਿਹੜੇ ਹੁੰਦੇ ਉਹਨਾਂ ਦੀ ਨਿਯੁਕਤੀ ਇਹਦੀ ਨਿਆਂਇਕ ਸ਼ਕਤੀ ਦੇ ਵਿੱਚ ਆਊਗਾ। ਸਜ਼ਾ ਮਾਫੀ 161 ਆਰਟੀਕਲ ਜਿਹੜਾ ਅਸੀਂ ਪਿੱਛੇ ਪੜ੍ਹ ਕੇ ਆਏ ਹਾਂ, ਮੌਤ ਦੀ ਸਜ਼ਾ ਨੂੰ ਮਾਫ ਇਹ ਨਹੀਂ ਕਰ ਸਕਦਾ ਜੀ। ਕਿਸੇ ਵੀ ਬਿੱਲ ਨੂੰ ਆਪਣੇ ਕੋਲ ਰੱਖ ਸਕਦਾ ਰਾਸ਼ਟਰਪਤੀ ਦੀ ਸਲਾਹ ਲਈ, ਕਿਹੜਾ ਆਰਟੀਕਲ? 200। ਇਸ ਤੋਂ ਬਾਅਦ ਗਵਰਨਰ ਦੇ ਕੰਮ ਆ ਜੀ। ਇਹ ਰਾਸ਼ਟਰਪਤੀ ਅਤੇ ਰਾਜ ਸਰਕਾਰ ਦੇ ਇਸ ਵਿਚਕਾਰ ਇੱਕ ਕੜੀ ਦਾ ਕੰਮ ਕਰਦਾ ਹੈ। Works as a chain between president and the state government. ਮੰਨ ਲਓ ਕਿਸੇ ਵੀ ਰਾਜ ਦੇ ਉੱਪਰ ਜਾਂ ਰਾਜ ਸਰਕਾਰ ਜਿਹੜੀ ਵੀ ਹੈਗੀ ਆ, ਉਹਦੇ ਉੱਪਰ ਰਾਸ਼ਟਰਪਤੀ ਸ਼ਾਸਨ ਲੱਗਣਾ, ਤਾਂ ਉਹਦੇ ਵਿੱਚ ਇੱਕ ਗਵਰਨਰ ਤੇ ਉਸ ਤੋਂ ਬਾਅਦ ਪ੍ਰੈਜ਼ੀਡੈਂਟ ਤੇ ਇੱਧਰ ਸਟੇਟ ਗਵਰਨਮੈਂਟ। ਰਾਸ਼ਟਰਪਤੀ ਐਸ ਸਟੇਟ ਗਵਰਨਮੈਂਟ ਦੀ ਜਿਹੜੀ ਪੂਰੀ ਇਨਫੋਰਮੇਸ਼ਨ ਉਹ ਕਿਹਨੂੰ ਪ੍ਰੋਵਾਈਡ ਕਰਾਊਗਾ ਜੀ? ਰਾਸ਼ਟਰਪਤੀ ਨੂੰ। ਜੇ ਸਪੋਜ਼ 356 ਆਰਟੀਕਲ ਇਹਦੇ ਤੇ ਲਾਗੂ ਕੀਤਾ ਜਾਵੇਗਾ, ਜਿਹਨੂੰ ਆਪਾਂ ਐਮਰਜੈਂਸੀ ਪਾਵਰਸ ਦਾ ਨਾਮ ਦਿੰਦੇ ਆ ਰਾਜ ਦੀ, ਤਾਂ ਪ੍ਰੈਜ਼ੀਡੈਂਟ ਦੁਆਰਾ ਫਿਰ ਉਸ ਆਰਟੀਕਲ ਨੂੰ ਯੂਜ਼ ਕਰਕੇ ਗਵਰਨਰ ਦੀ ਸਲਾਹ ਦੇ ਨਾਲ ਉਸ ਸਟੇਟ ਗਵਰਨਮੈਂਟ ਦੇ ਵਿੱਚ ਉਸ ਚੀਜ਼ ਨੂੰ ਅਪਲਾਈ ਕੀਤਾ ਜਾਂਦਾ। ਐਟ ਪ੍ਰੈਜ਼ੈਂਟ ਸੈਲਰੀ ਜਿਹੜੀ ਇਹਦੀ 3.5 ਲੱਖ ਹੈ ਜੀ। 2018 ਵਿੱਚ ਸੰਸਦ ਨੇ ਰਾਜਪਾਲ ਦਾ ਜਿਹੜਾ ਵੇਤਨ ਵਧਾ ਕੇ 3.5 ਲੱਖ ਕਰ ਦਿੱਤਾ ਸੀਗਾ ਜੀ। ਇੰਪੋਰਟੈਂਟ ਪੁਆਇੰਟ ਹੈ ਵੀ। ਤੇ ਲੈਫਟੀਨੈਂਟ ਗਵਰਨਰ ਦੀ ਸੈਲਰੀ ਕੀ ਰਹਿੰਦੀ ਹੈ? 2,25,000। ਅਗਲਾ ਪੁਆਇੰਟ ਹੈਗਾ ਜੀ, ਗਵਰਨਰ ਨੂੰ ਰਾਜ ਸੰਚਿਤ ਨਿਧੀ ਫੰਡ, ਕੰਸੋਲੀਡੇਟਡ ਫੰਡ ਹੁੰਦਾ ਜੀ, ਉਹਦੇ ਵਿੱਚੋਂ ਤਨਖਾਹ ਮਿਲਦੀ ਹੈ। ਜੰਮੂ ਕਸ਼ਮੀਰ ਦੇ ਰਾਜਪਾਲ ਨੂੰ ਸਦਰੇ ਰਿਆਸਤ ਕਿਹਾ ਜਾਂਦਾ ਸੀ। 1956 ਵਿੱਚ ਇਹਨੂੰ ਖਤਮ ਕਰ ਦਿੱਤਾ ਗਿਆ ਤੇ ਹੁਣ ਇਹਨੂੰ ਰਾਜਪਾਲ ਦਾ ਨਾਮ ਹੀ ਦਿੱਤਾ ਜਾਂਦਾ। ਰਾਸ਼ਟਰਪਤੀ ਨੂੰ ਸੂਚਨਾਵਾਂ ਅਸੀਂ ਕਰ ਹੀ ਚੁੱਕੇ ਹਾਂ। ਹਾਈ ਕੋਰਟ ਦੇ ਜੱਜ ਦੀ ਨਿਯੁਕਤੀ ਸਮੇਂ ਜਿਹੜੀ ਸਲਾਹ ਕਿਹਤੋਂ ਲਈ ਜਾਂਦੀ ਹੈ? ਰਾਜਪਾਲ ਤੋਂ ਲਈ ਜਾਂਦੀ ਹੈ। The President consult the Governor in the appointment of the judges of the High Court. ਰਾਸ਼ਟਰਪਤੀ ਹਾਈ ਕੋਰਟ ਦੇ ਜੱਜ ਦੀ ਨਿਯੁਕਤੀ ਸਮੇਂ ਰਾਜਪਾਲ ਦੀ ਸਲਾਹ ਲੈਂਦਾ ਹੈ। ਜਿਵੇਂ ਅਸੀਂ ਗੱਲ ਕੀਤੀ ਸੀ 159 ਦੇ ਵਿੱਚ, ਜਦੋਂ ਰਾਜਪਾਲ ਨੂੰ ਸਹੁੰ ਚੁਕਾਈ ਜਾਂਦੀ ਹੈ ਤਾਂ ਉਹ ਜਿਹੜੀ ਸਹੁੰ ਚੁਕਾਈ ਜਾਂਦੀ ਉਹ ਹਾਈ ਕੋਰਟ ਦੇ ਮੁੱਖ ਜੱਜ ਵੱਲੋਂ ਚੁਕਾਈ ਜਾਂਦੀ ਹੈ। ਤੇ ਜਦੋਂ ਹਾਈ ਕੋਰਟ ਦੇ ਜੱਜ ਦੀ ਨਿਯੁਕਤੀ ਕੀਤੀ ਜਾਂਦੀ ਹੈ, ਉਦੋਂ ਰਾਸ਼ਟਰਪਤੀ ਫਿਰ ਕਿਹਤੋਂ ਸਲਾਹ ਲੈਂਦਾ ਜੀ? ਉਦੋਂ ਰਾਜਪਾਲ ਤੋਂ ਸਲਾਹ ਲੈਂਦਾ। ਇੱਥੋਂ ਤੱਕ ਜਿਹੜਾ ਸਾਡਾ ਟੌਪਿਕ ਹੈ ਜੀ ਸਟੇਟ ਗਵਰਨਮੈਂਟ ਦੇ ਵਿੱਚ ਰਾਜ ਦੀ ਕਾਰਜਪਾਲਿਕਾ, ਜਿਹਦਾ ਪਹਿਲਾ ਹਿੱਸਾ ਸੀਗਾ ਰਾਜਪਾਲ, ਜਿਹੜਾ ਅਸੀਂ ਪੂਰਾ ਕੰਪਲੀਟ ਕਰ ਚੁੱਕੇ ਹਾਂ। ਇਸ ਤੋਂ ਜਿਹੜਾ ਅਗਲਾ ਹਿੱਸਾ ਰਹੂਗਾ ਕਾਰਜਪਾਲਿਕਾ ਚੱਲੂਗੀ, ਜਿਹਦੇ ਵਿੱਚ ਅਸੀਂ ਮੰਤਰੀ ਪਰਿਸ਼ਦ, ਮੁੱਖ ਮੰਤਰੀ, ਉਹਨਾਂ ਬਾਰੇ ਡਿਸਕਸ ਕਰਾਂਗੇ। ਇਹ ਸਾਡਾ ਨੈਕਸਟ ਲੈਕਚਰ ਹੋਊਗਾ, ਠੀਕ ਹੈ। ਇਸ ਵੀਡੀਓ ਨੂੰ ਧਿਆਨ ਨਾਲ ਦੇਖਿਓ, ਬਾਕੀਆਂ ਨਾਲ ਜਰੂਰ ਸ਼ੇਅਰ ਕਰਿਓ ਕਿਵੇਂ ਲੱਗੀ। ਜੇ ਕੋਈ ਇੱਕ ਅੱਧਾ ਕੁਐਸਚਨ ਤੁਹਾਨੂੰ ਪੁੱਛਿਆ ਵੀ ਹੈ ਮੈਂ ਇਨ ਬਿਟਵੀਨ, ਤਾਂ ਪਲੀਜ਼ ਉਹਦਾ ਕਮੈਂਟ ਦੇ ਵਿੱਚ ਜਰੂਰ ਆਨਸਰ ਦਿਓ ਤੇ ਬਾਕੀ ਜੋ ਕੋਈ ਸੁਜੈਸ਼ਨ ਹੈ ਤਾਂ ਉਹ ਵੀ ਦੱਸ ਸਕਦੇ ਹੋ। ਇਹ ਟੌਪਿਕ ਵਾਈਜ਼ ਕੰਟੈਂਟ ਜਿਹੜਾ ਮੈਂ ਅਪਲੋਡ ਕਰ ਰਿਹਾ ਤੇ ਕੋਸ਼ਿਸ਼ ਕਰੋ ਕਿ ਆਪਣੇ ਖੁਦ ਦੇ ਨੋਟਸ ਬਣਾਓ। ਓਕੇ, ਨੈਕਸਟ ਵੀਡੀਓ 'ਚ ਮਿਲਦੇ ਹਾਂ ਜੀ। Thank you.